ਸਾਡਾ ਜੀ ਸ਼ਹੀਦ ਭਗਤ ਸਿੰਘ ਐਂਬੂਲੈਂਸ ਯੂਨੀਅਨ ਵੱਲੋਂ ਇਹ ਸਟੈਂਡ ਆ ਜੀ ਕਿ ਅਸੀਂ ਉਹਦੀ ਡੈੱਡ ਬੋਡੀ ਲੈ ਕੇ ਨਹੀਂ ਜਾ ਰਹੇ ਜੀ। ਸਾਡਾ ਜਿਹੜਾ ਯੂਨੀਅਨ ਵੱਲੋਂ ਉਹਦਾ ਬਾਈਕਾਟ ਕੀਤਾ ਗਿਆ ਗਾ। ਬੇਸ਼ੱਕ ਉਹਦੀ ਮੌਤ ਹੋ ਗਈ ਹੈ ਜੀ, ਪਰ ਅਸੀਂ ਸਾਡੇ ਗੁਰੂ ਗ੍ਰੰਥ ਸਾਹਿਬ ਨਾਲ ਛੇੜਛਾੜ ਕਰਨ ਵਾਲੇ ਨਾਲ ਅਸੀਂ ਉਹਨਾਂ ਦੀ ਜਿਹੜੀ ਡੈੱਡ ਬੋਡੀ ਅਸੀਂ ਉਹਨੂੰ ਲਿਜਾਣ ਤੋਂ ਇਨਕਾਰ ਕੀਤਾ ਹੋਇਆ ਜੀ।
ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਕਿਹਾ ਤੁਹਾਨੂੰ ਲੈ ਕੇ ਜਾਣ ਦੇ ਲਈ?
ਪ੍ਰਸ਼ਾਸਨ ਦੇ ਅਧਿਕਾਰੀ ਨੇ ਸਾਨੂੰ ਕਿਹਾ ਸੀਗਾ ਜੀ, ਪਰ ਅਸੀਂ ਲਿਜਾ ਨਹੀਂ ਰਹੇ ਜੀ। ਬਾਕੀ ਇਹਨਾਂ ਦੀ ਜਿਹੜੀ 108 ਆਈ ਐਂਬੂਲੈਂਸ ਉਹੀ ਜਾਏਗੀ ਤੇ ਉਹ 'ਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਤੇ ਨਾ ਹੀ ਅਸੀਂ ਲੈ ਕੇ ਜਾਈਏ ਜੀ, ਜਿਹੜੇ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਛੇੜਛਾੜ ਕੀਤੀ ਹੈ ਜੀ, ਘਿਨਾਉਣੀ ਹਰਕਤ ਕੀਤੀ ਹੈ ਇਹਨਾਂ ਨੇ।
ਇਹ ਜਸਵੀਰ ਸਿੰਘ ਨਾਮ ਦਾ ਬੰਦਾ ਸੀ ਜਿਹੜਾ morinda 'ਚ ਬੇਅਦਬੀ ਹੋਈ ਸੀ, ਉਹਦਾ ਦੋਸ਼ੀ ਸੀਗਾ। ਸੋ ਇਹਦੀ ਕੱਲ੍ਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਹਸਪੀਟਲ 'ਚ ਐਡਮਿਟ ਹੋਇਆ ਸੀ ਤੇ ਰਾਤ ਨੂੰ 9 ਕੁ ਵਜੇ ਦੀ ਡੈਥ ਹੋ ਗਈ। ਸੋ ਜਿਹੜਾ ਜੁਡੀਸ਼ੀਅਲ ਇੰਕੁਐਸਟ ਹੋਣੀ ਹੈ, ਜੁਡੀਸ਼ੀਅਲ ਆਫੀਸਰ ਵੱਲੋਂ ਇਹ ਸਾਰੀ ਕਾਰਵਾਈ ਕੀਤੀ ਜਾਣੀ ਹੈ। ਉਹਨਾਂ ਤੇ ਦੇਖ ਰਹੇ ਜੱਜ ਸਾਹਿਬ ਕਿ ਕਿਹਨੂੰ ਡਿਊਟੀ ਲਾਣੀ ਹੈ। ਉਸ ਤੋਂ ਬਾਅਦ ਜੁਡੀਸ਼ੀਅਲ ਇੰਕੁਐਸਟ ਹੋਊਗੀ, ਨਾਲ ਹੀ ਪੋਸਟਮਾਰਟਮ ਕੀਤਾ ਜਾਊਗਾ ਤੇ ਬਾਡੀ ਹੈਂਡਓਵਰ ਕਰ ਦਿੱਤੀ ਜਾਊਗੀ।
ਸਰ, ਕਦੋਂ ਲਿਆਂਦਾ ਗਿਆ ਸੀ ਇਹਨੂੰ ਮਾਨਸਾ ਜੀ?
ਇਹ 29 ਤਰੀਕ ਨੂੰ ਮਾਨਸਾ ਜੇਲ੍ਹ 'ਚ ਆਇਆ ਸੀਗਾ ਤੇ ਕੱਲ੍ਹ ਇਹਨੂੰ ਹਸਪੀਟਲ ਰੈਫਰ ਕੀਤਾ ਸੀਗਾ। ਜਿਹੜੇ ਜੇਲ੍ਹ 'ਚ ਡਾਕਟਰ ਸੀਗੇ, ਉਹਨਾਂ ਨੇ ਸਿਵਲ ਹਸਪੀਟਲ ਭੇਜਿਆ ਸੀ।
ਸਰ, ਹੁਣ ਪਰਿਵਾਰਕ ਮੈਂਬਰ ਆ ਰਹੇ ਹੈ? ਜੇਕਰ ਨਹੀਂ ਆਉਂਦੇ, ਫਿਰ ਪੋਸਟਮਾਰਟਮ ਦਾ ਕੀ?
ਪਰਿਵਾਰਕ ਮੈਂਬਰਾਂ ਨੂੰ ਅਸੀਂ ਇਨਫੋਰਮ ਕੀਤਾ, ਇਨਫੋਰਮ ਕਰਕੇ ਉਹਨਾਂ ਨਾਲ ਗੱਲ ਹੋਈ ਹੈ। ਸੋ ਜੇ ਉਹ ਨਹੀਂ ਵੀ ਆਉਂਦੇ ਤਾਂ ਕੋਈ ਆਇਡੈਂਟੀਫਾਈ ਕਰਕੇ ਉਸ ਤੋਂ ਬਾਅਦ ਪੋਸਟਮਾਰਟਮ ਹੋਊਗਾ।
ਸਰ, ਮਾਨਸਾ ਹੀ ਹੋਣਾ ਪੋਸਟਮਾਰਟਮ ਕਿਆ?
ਨਹੀਂ, ਪੋਸਟਮਾਰਟਮ ਪਟਿਆਲੇ ਹੋਊਗਾ, ਜਿਹੜਾ ਮੈਡੀਕਲ ਕਾਲਜ ਹੈ ਉੱਥੇ।